ਦੋਸਤੋ, ਇੱਕ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਜੋੜਨ ਜਾ ਰਹੇ ਹਾਂ। ਸਿੱਧੂ ਮੂਸੇਵਾਲੇ ਦੇ ਇਹ ਸ਼ੌਂਕ ਸੁਣ ਕੇ ਰੂਹ ਖੁਸ਼ ਹੋ ਜਾਵੇਗੀ। ਵੱਖਰੇ ਹੀ ਸ਼ੌਂਕ ਨੇ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਕੁਝ ਵੀਡੀਓ ਵੀ ਤੁਸੀਂ ਨੇ ਵੇਖੀਆਂ ਹੋਣਗੀਆਂ ਸਿੱਧੂ ਮੂਸੇਵਾਲੇ ਦੀਆਂ। ਸਿੱਧੂ ਮੂਸੇਵਾਲਾ ਕਾਫੀ ਜ਼ਿਆਦਾ ਐਕਟਿਵ ਰਹਿੰਦਾ ਸੀ ਖੇਤੀ ਦੇ ਕੰਮ ਦੇ ਵਿੱਚ। ਸਿੱਧੂ ਮੂਸੇਵਾਲੇ ਨੇ ਕਾਫੀ ਜ਼ਿਆਦਾ ਲੋਕਾਂ ਦੇ ਨਾਲ ਪਿਆਰ ਵਧਾਇਆ ਤੇ ਆਪਣੇ ਆਪ ਦੇ ਵਿੱਚ ਸ਼ੌਂਕ ਜਿਹੜੇ ਅਵੱਲੇ ਰੱਖੇ ਹੋਏ ਸੀ, ਜਿਸ ਤਰ੍ਹਾਂ ਕਿ ਨਵੇਂ ਟਰੈਕਟਰ, ਖਾਸ ਕਰਕੇ ਉਨਾਹਠ ਗਿਆਰਾਂ ਉਹਨਾਂ ਦਾ ਪਸੰਦੀਦਾ ਟਰੈਕਟਰ ਸੀ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਗੱਡੀਆਂ ਵਿੱਚੋਂ ਤਾਂ ਉਹਨਾਂ ਦੀ ਪਸੰਦ ਜਿਹੜੀ ਸੀ ਉਹ ਜੀ ਵੈਗਨ ਸੀ। ਇਸ ਕਰਕੇ ਸਿੱਧੂ ਮੂਸੇਵਾਲੇ ਦਾ ਪਹਿਲਾ ਗਾਣਾ ਵੀ ਜੀ ਵੈਗਨ ਤੇ ਹੀ ਆਇਆ ਸੀ, ਜਿਹਦੇ ਵਿੱਚ ਬੋਲ ਸੀ ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ। ਉਹ ਪਹਿਲਾ ਗਾਣਾ ਸੀ ਸਿੱਧੂ ਮੂਸੇਵਾਲੇ ਦਾ ਜਿਸ ਨੇ ਜੀ ਵੈਗਨ ਤੋਂ ਹੀ ਸ਼ੁਰੂਆਤ ਕੀਤੀ ਸੀ। ਪੰਜਾਬੀ ਇੰਡਸਟਰੀ ਦੇ ਵਿੱਚ ਜੀ ਵੈਗਨ ਆਉਣ ਤੋਂ ਬਾਅਦ ਗਾਣੇ ਨੇ ਕਾਫੀ ਸਕਸੈਸਤਾ ਲਈ ਤੇ ਲੋਕਾਂ ਦੇ ਬੁੱਲਾਂ ਦੇ ਉੱਪਰ ਇਹ ਗਾਣਾ ਜਿਵੇਂ ਕਿ ਚੜ੍ਹ ਹੀ ਗਿਆ ਸੀ ਤੇ ਲੋਕਾਂ ਨੇ ਸਿੱਧੂ ਮੂਸੇਵਾਲੇ ਦਾ ਨਾਮ ਲੈਣਾ ਵੀ ਸ਼ੁਰੂ ਕਰ ਦਿੱਤਾ ਸੀ। ਤੇ ਜਿਹੜੇ ਸ਼ੌਂਕ ਸੀ ਸਿੱਧੂ ਮੂਸੇਵਾਲੇ ਦੇ ਉਹ ਇਹ ਸੀ ਕਿ ਵੱਧ ਤੋਂ ਵੱਧ ਲਿਖਣਾ। ਹਾਲਾਂਕਿ ਗਾਇਕੀ ਦੀ ਲਾਈਨ ਵਿੱਚ ਆਉਣ ਬਾਰੇ ਸਿੱਧੂ ਨੇ ਕਦੇ ਵੀ ਸੋਚਿਆ ਨਹੀਂ ਸੀ। ਹਾਲਾਂਕਿ ਕਈ ਵਾਰ ਸਿੱਧੂ ਨੇ ਇਹ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਵੀ ਕੀਤੀਆਂ ਨੇ। ਸਿੱਧੂ ਮੂਸੇਵਾਲੇ ਦਾ ਕਹਿਣਾ ਸੀ ਕਿ ਕਦੇ ਗਾਇਕੀ ਦੀ ਲਾਈਨ ਦੇ ਵਿੱਚ ਆਉਣ ਦੇ ਬਾਰੇ ਸੋਚਿਆ ਨਹੀਂ ਸੀ, ਮੇਰਾ ਸ਼ੌਂਕ ਸੀ ਲਿਖਣਾ, ਗਾਣੇ ਲਿਖਣੇ ਤੇ ਸਿੰਗਰਾਂ ਨੂੰ ਦੇਣੇ, ਗਾਣੇ ਮੇਰੇ ਜਿਹੜੇ ਸੀ ਉਹਨਾਂ ਦੇ ਜ਼ੁਬਾਨ ਤੋਂ ਗਾਏ ਜਾਣੇ, ਉਹਨਾਂ ਨੇ ਮੇਰੇ ਗਾਣੇ ਗਾਉਣੇ ਤੇ ਮੇਰਾ ਨਾਂ ਗਾਣਿਆਂ ਦੇ ਵਿੱਚ ਹੋਣਾ, ਮੈਨੂੰ ਆਪਣੇ ਆਪ 'ਤੇ ਫਖਰ ਮਹਿਸੂਸ ਹੁੰਦਾ ਸੀ। ਪਰ ਕਈ ਗਾਣੇ ਜਿਹੜੇ ਮੈਂ ਕਾਫੀ ਸਿੰਗਰਾਂ ਨੂੰ ਵੀ ਦਿੱਤੇ, ਪਰ ਕੁਝ ਲੋਕਾਂ ਨੇ ਮੈਨੂੰ ਪ੍ਰਵਾਨ ਨਹੀਂ ਕੀਤਾ। ਦਰਅਸਲ ਸਿੱਧੂ ਮੂਸੇਵਾਲੇ ਦਾ ਕਹਿਣਾ ਸੀ ਕੁਝ ਲੋਕਾਂ ਨੇ ਮੇਰੇ ਉੱਪਰ ਤੰਜ ਵੀ ਕਸੇ, ਪਰ ਮੇਰੇ ਗਾਣੇ ਲੈਣ ਤੋਂ ਇਨਕਾਰ ਵੀ ਕਰ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਆਪਣੇ ਗਾਣੇ ਖੁਦ ਹੀ ਗਾਉਣ ਦਾ ਫੈਸਲਾ ਲਿਆ ਸੀ। ਸਿੱਧੂ ਮੂਸੇਵਾਲੇ ਨੇ ਕਿਹਾ ਕਿ ਇੱਕ ਮੇਰਾ ਸ਼ੌਂਕ ਮੈਨੂੰ ਹੋਰ ਵਿੱਚ ਜ਼ਿੰਦਗੀ ਦੇ ਐਡ ਕਰਨਾ ਪਿਆ, ਗੀਤਕਾਰੀ ਦੇ ਨਾਲ ਨਾਲ ਮੈਨੂੰ ਗਾਉਣਾ ਵੀ ਸ਼ੁਰੂ ਕਰਨਾ ਪੈ ਗਿਆ। ਤੇ ਸਿੱਧੂ ਮੂਸੇਵਾਲੇ ਨੇ ਕਾਫੀ ਜ਼ਿਆਦਾ ਫਿਰ ਗਾਣੇ ਗਾਏ। ਸਿੱਧੂ ਦੇ ਗਾਣੇ ਕਾਫੀ ਜ਼ਿਆਦਾ ਹਿੱਟ ਵੀ ਹੋਏ, ਕਾਫੀ ਗਾਣਿਆਂ ਨੂੰ ਜਿਹੜੇ ਨੇ ਇੰਟਰਨੈਸ਼ਨਲ ਪੱਧਰ ਤੇ ਅਵਾਰਡ ਵੀ ਮਿਲੇ, ਕਾਫੀ ਗਾਣਿਆਂ ਨੂੰ ਸਕਸੈਸਤਾ ਮਿਲੀ ਤੇ ਗਾਣਿਆਂ ਨੇ ਕਾਫੀ ਜ਼ਿਆਦਾ ਸਕਸੈਸਤਾ ਹਾਸਲ ਵੀ ਕੀਤੀ ਤੇ ਸਿੱਧੂ ਮੂਸੇਵਾਲੇ ਦਾ ਨਾਮ ਜਿਹੜਾ ਵੱਡੇ ਪੱਧਰ ਤੇ ਵੀ ਗੂੰਜਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਖੁਦ ਹੀ ਵੇਖੀਆਂ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਸਿੱਧੂ ਮੂਸੇਵਾਲਾ ਪੀ ਆਰ ਸੀ ਕੈਨੇਡਾ ਦੀ, ਸਿੱਧੂ ਮੂਸੇਵਾਲਾ ਉੱਥੋਂ ਛੱਡ ਕੇ ਆਪਣੇ ਪਿੰਡ ਵਿੱਚ ਰਹਿਣ ਦੇ ਲਈ ਆ ਗਿਆ। ਸਿੱਧੂ ਨੇ ਆਖਿਆ ਕਿ ਮੈਨੂੰ ਆਪਣਾ ਪਿੰਡ ਵਧੀਆ ਲੱਗਦਾ ਹੈ, ਪਿੰਡ ਰਹਿਣਾ ਮੇਰਾ ਸ਼ੌਂਕ ਹੈ, ਮੇਰਾ ਪੇਸ਼ਾ ਹੈ ਤੇ ਪੇਂਡੂ ਕਲਚਰ ਦੇ ਵਿੱਚ ਮੈਂ ਪਲਿਆ ਵੜਿਆ ਤੇ ਪੇਂਡੂ ਕਲਚਰ ਹੀ ਮੈਨੂੰ ਜ਼ਿਆਦਾ ਸੋਹਣਾ ਜਾਪਦਾ ਏ। ਸਿੱਧੂ ਮੂਸੇਵਾਲੇ ਨੇ ਇਹ ਵੀ ਆਖਿਆ ਕਿ ਮੈਨੂੰ ਆਪਣੇ ਮਾਂ-ਬਾਪ ਦਾ ਸਾਥ ਬਹੁਤ ਚੰਗਾ ਲੱਗਦਾ ਹੈ, ਮੇਰਾ ਸ਼ੌਂਕ ਹੈ ਕਿ ਆਪਣੇ ਮਾਂ-ਬਾਪ ਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਦੇਵਾਂ ਤੇ ਸਿੱਧੂ ਮੂਸੇਵਾਲੇ ਨੇ ਉਹ ਕਰਕੇ ਵੀ ਵਿਖਾਇਆ। ਤੇ ਸਿੱਧੂ ਮੂਸੇਵਾਲੇ ਦੇ ਸ਼ੌਂਕ ਸੀ ਜਿਵੇਂ ਕਿ ਖੇਤੀ ਆਪ ਕਰਨੀ, ਟਰੈਕਟਰ ਚਲਾ ਕੇ ਖੇਤੀ ਵਾਹੁਣੀ ਤੇ ਖੇਤੀ ਦੇ ਵਿੱਚ ਸਾਰੇ ਕੰਮ ਕਰਨੇ ਜੋ ਵੀ ਸੀ, ਕਹੀ ਦੇ ਨਾਲ ਨੱਕੇ ਮੋੜਨੇ, ਸਾਰੇ ਸ਼ੌਂਕ ਸਿੱਧੂ ਦੇ ਆਪਣੇ ਸੀ ਤੇ ਅਵੱਲੇ ਸ਼ੌਂਕ ਸੀ, ਅਥਰੇ ਸ਼ੌਂਕ ਸੀ। ਤੇ ਸਿੱਧੂ ਮੂਸੇਵਾਲੇ ਨੇ ਜਿਵੇਂ ਕਿ ਉਨਾਹਠ ਗਿਆਰਾਂ ਟਰੈਕਟਰ ਵੀ ਬੜੀ ਜ਼ਿਆਦਾ ਖੁਸ਼ੀ ਦੇ ਨਾਲ ਤਿਆਰ ਕਰਵਾਇਆ ਸੀ। ਸਿੱਧੂ ਮੂਸੇਵਾਲੇ ਨੇ ਟਰੈਕਟਰ ਤੇ ਇੱਕ ਥਾਰ ਗੱਡੀ ਜਿਹੜੀ ਆ ਘਰੇ ਰੱਖੀ ਹੋਈ ਸੀ, ਇੱਕ ਲੰਡੀ ਜੀਪ ਵੀ ਤਿਆਰ ਕਰਾ ਕੇ ਸਿੱਧੂ ਮੂਸੇਵਾਲੇ ਨੇ ਆਪਣੇ ਪਿੰਡ ਦੇ ਵਿੱਚ ਘੁੰਮਣ ਨੂੰ ਰੱਖੀ ਸੀ, ਇੱਧਰ ਉੱਧਰ ਜਾਣ ਨੂੰ ਰੱਖੀ ਸੀ। ਜੇ ਗੱਲ ਕੀਤੀ ਜਾਵੇ, ਸਿੱਧੂ ਦਾ ਇੱਕ ਹੋਰ ਸ਼ੌਂਕ ਵੀ ਸੀ। ਉਹ ਸ਼ੌਂਕ ਸੀ ਜਿਵੇਂ ਕਿ ਸਿੱਧੂ ਮੂਸੇਵਾਲੇ ਨੇ ਆਖਿਆ ਕਿ ਲੋਕਾਂ ਨੂੰ ਕਿਸੇ ਗੱਲ ਦੀ ਤਕਲੀਫ ਨਾ ਆਵੇ, ਮੈਨੂੰ ਖੁਸ਼ੀ ਮਿਲਦੀ ਹੈ ਕਿ ਕਿਸੇ ਦੀ ਮਦਦ ਕੀਤੀ ਜਾਵੇ। ਤੇ ਉਹਨਾਂ ਨੇ ਆਪਣੇ ਹੀ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਔਰਤ ਨੂੰ ਘਰ ਵੀ ਬਣਵਾ ਕੇ ਦਿੱਤਾ ਸੀ ਤੇ ਉਹਦੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਪਾਇਆ। ਤੇ ਸਿੱਧੂ ਮੂਸੇਵਾਲੇ ਨੇ ਇਹ ਕੰਮ ਵੀ ਕੀਤਾ ਤੇ ਸਿੱਧੂ ਦੇ ਇਸ ਕੰਮ ਨੂੰ ਵੇਖ ਕੇ ਪਿੰਡ ਵਾਲਿਆਂ ਨੇ ਸਿੱਧੂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਸੀ। ਸਿੱਧੂ ਮੂਸੇਵਾਲਾ ਜਿੱਥੇ ਕੋਈ ਬਿਮਾਰ ਹੁੰਦਾ ਜਾਂ ਕੋਈ ਸਿੱਧੂ ਮੂਸੇਵਾਲੇ ਕੋਲ ਆ ਜਾਂਦਾ ਜਾਂ ਕੋਈ ਸੀਰੀਅਸ ਹੁੰਦਾ ਤਾਂ ਸਿੱਧੂ ਮੂਸੇਵਾਲਾ ਉਸ ਦੀ ਮਦਦ ਵੀ ਕਰਦਾ ਸੀ। ਆਪਣੇ ਪੇਜ ਤੇ ਪੋਸਟਾਂ ਪਾ ਕੇ ਦੂਸਰੇ ਲੋਕਾਂ ਤੋਂ ਵੀ ਮਦਦ ਕਰਵਾ ਦਿਆ ਕਰਦਾ ਸੀ। ਇਹ ਸਿੱਧੂ ਦਾ ਸਭ ਤੋਂ ਵੱਡਾ ਕੰਮ ਸੀ, ਜਿਹੜਾ ਸਿੱਧੂ ਕਿਸੇ ਲਈ ਮਸੀਹਾ ਬਣਿਆ ਹੋਇਆ ਸੀ। ਕੁਝ ਲੋਕ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਦੇ ਪਏ ਨੇ। ਸਿੱਧੂ ਮੂਸੇਵਾਲੇ ਦੇ ਸ਼ੌਂਕ ਜਿਹੜੇ ਸੀ ਅਵੱਲੇ ਸ਼ੌਂਕ ਸੀ। ਹਾਲਾਂਕਿ ਖੇਤੀਬਾੜੀ ਕਰਨੀ ਤੇ ਖੇਤੀ ਦੇ ਸਾਰੇ ਪੂਰੇ ਜਿਹੜੇ ਸੀ ਔਜ਼ਾਰ ਰੱਖਣੇ, ਖੇਤੀਬਾੜੀ ਦੇ ਪੂਰੇ ਸੰਦ ਲੈ ਕੇ ਆਉਣੇ, ਇਕੱਠੇ ਕਰਕੇ ਰੱਖਣੇ, ਇਹ ਸਾਰੇ ਸ਼ੌਂਕ ਸੀ ਸਿੱਧੂ ਮੂਸੇਵਾਲੇ ਦੇ, ਜੋ ਕਿ ਇੱਕ ਅਥਰੇ ਸ਼ੌਂਕ ਮੰਨੇ ਜਾਂਦੇ ਸੀ, ਵੱਖਰੇ ਸ਼ੌਂਕ ਮੰਨੇ ਜਾਂਦੇ ਸੀ। ਆਪਣੇ ਹੀ ਪਿੰਡ ਦੇ ਵਿੱਚ ਹਵੇਲੀ ਪਾ ਕੇ ਰਹਿਣਾ, ਇਹ ਵੀ ਸਭ ਤੋਂ ਵੱਡਾ ਸ਼ੌਂਕ ਸੀ ਸਿੱਧੂ ਮੂਸੇਵਾਲੇ ਦਾ। ਤੇ ਸਿੱਧੂ ਨੇ ਆਪਣੇ ਹੀ ਪਿੰਡ ਦੇ ਵਿੱਚ ਹਵੇਲੀ ਪਾ ਕੇ ਰਹਿਣ ਨੂੰ ਪਹਿਲ ਦੇਣਾ ਕੀਤੀ। ਤੇ ਸਿੱਧੂ ਨੇ ਆਪਣੇ ਹੀ ਮਾਂ-ਬਾਪ ਦੀ ਪਹਿਚਾਣ ਜਿਹੜੀ ਹੈ ਸਟੇਜਾਂ ਤੋਂ ਬਣਾਈ। ਆਪਣੇ ਮਾਂ-ਬਾਪ ਦੀ ਪਹਿਚਾਣ ਬਣਾਉਣ ਤੋਂ ਬਾਅਦ ਸਿੱਧੂ ਦੇ ਮਾਂ-ਬਾਪ ਨੂੰ ਹਰ ਕੋਈ ਜਾਣਨ ਲੱਗ ਪਿਆ ਸੀ। ਸਿੱਧੂ ਦੇ ਪਿਤਾ ਬਲਕੌਰ ਸਿੰਘ, ਇੱਥੋਂ ਤੱਕ ਸਿੱਧੂ ਦੇ ਚਾਚੇ ਨੂੰ ਵੀ ਹਰ ਕੋਈ ਜਾਣਨ ਲੱਗ ਗਿਆ ਸੀ। ਸਿੱਧੂ ਮੂਸੇਵਾਲੇ ਦੇ ਜਿਵੇਂ ਕਿ ਚਾਚੇ ਦੇ ਲੜਕੇ ਛੋਟੇ ਨੇ ਸਾਹਿਲ ਪ੍ਰਤਾਪ ਸਿੰਘ, ਉਹਨੂੰ ਵੀ ਹਰ ਕੋਈ ਜਾਣਨ ਲੱਗ ਪਿਆ ਸੀ। ਸਿੱਧੂ ਦੇ ਜਿਵੇਂ ਕਾਫੀ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਆਈਆਂ। ਸਿੱਧੂ ਮੂਸੇਵਾਲੇ ਨੇ ਉਤਰਾਅ ਚੜ੍ਹਾਅ ਦੇ ਵਿੱਚ ਵੀ ਆਪਣੇ ਸ਼ੌਂਕ ਜਿਹੜੇ ਸੀ ਨਹੀਂ ਛੱਡੇ। ਜ਼ਿੰਦਗੀ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਆਉਣ ਤੋਂ ਬਾਅਦ ਸਿੱਧੂ ਮੂਸੇਵਾਲੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕੰਮ ਖੁਦ ਕਰਨ ਨੂੰ ਹੀ ਪਹਿਲ ਦਿੱਤੀ। ਤੇ ਗੱਲ ਕਰਨੀ ਚਾਹਾਂਗੇ ਸਿੱਧੂ ਮੂਸੇਵਾਲੇ ਦੇ ਲਈ ਜਿਵੇਂ ਹਰ ਕੋਈ ਭਾਵੁਕ ਹੋ ਰਿਹਾ ਹੈ ਤੇ ਸਿੱਧੂ ਮੂਸੇਵਾਲੇ ਦਾ ਜਿਵੇਂ ਉਨੱਤੀ ਮਈ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਉਸ ਤੋਂ ਬਾਅਦ ਹਰ ਕਿਸੇ ਨੇ ਵੱਖੋ ਵੱਖਰੇ ਢੰਗ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀਆਂ ਦਿੱਤੀਆਂ ਨੇ। ਦੱਸਣਾ ਚਾਹਾਂਗੇ ਭਾਰਤ ਦੇ ਨੰਬਰ ਵਨ ਵਲਾਗਰ ਸੌਰਵ ਜੋਸ਼ੀ ਨੇ ਇੰਜ ਦਿੱਤੀ ਹੈ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ। ਸੌਰਵ ਜੋਸ਼ੀ ਭਾਰਤ ਦਾ ਨੰਬਰ ਵਨ ਵਲਾਗਰ ਦੱਸਿਆ ਜਾਂਦਾ ਹੈ। ਇਸ ਦੇ YouTube ਤੇ ਸੋਲਾਂ ਪੁਆਇੰਟ ਤਿੰਨ ਮਿਲੀਅਨ ਸਬਸਕ੍ਰਾਈਬਰ ਨੇ। ਸੌਰਵ ਜੋਸ਼ੀ ਰੋਜ਼ਾਨਾ ਵਲੌਗ ਕਰਦਾ ਹੈ ਤੇ ਵਲੌਗਿੰਗ ਕਰਨ ਤੋਂ ਪਹਿਲਾਂ ਸੌਰਵ ਜੋਸ਼ੀ ਦਾ ਆਪਣਾ ਇੱਕ ਆਰਟ ਚੈਨਲ ਵੀ ਸੀ। ਦੱਸਣਾ ਚਾਹਾਂਗੇ, ਇਸ ਆਰਟ ਚੈਨਲ ਤੇ ਸੌਰਵ ਜੋਸ਼ੀ ਨੇ ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਦੇ ਸਕੈਚ ਬਣਾਏ। ਹਾਲਾਂਕਿ ਜਦੋਂ ਤੋਂ ਸੌਰਵ ਜੋਸ਼ੀ ਨੇ ਡੇਲੀ ਵਲੌਗਿੰਗ ਸ਼ੁਰੂ ਕੀਤੀ, ਉਸਨੇ ਆਰਟ ਬਣਾਉਣੇ ਬੰਦ ਕਰ ਦਿੱਤੇ ਨੇ। ਆਖਰ ਆਰਟ ਉਸਦੇ ਚੈਨਲ ਤੇ ਟ੍ਰਿਗਰ ਇਨਸਾਨ ਦਾ ਹੈ। ਕੁਛ ਦਿਨ ਪਹਿਲਾਂ ਹੀ ਸੌਰਵ ਜੋਸ਼ੀ ਨੇ ਆਪਣੇ ਆਰਟ ਚੈਨਲ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ 'ਚ ਉਹ ਸਿੱਧੂ ਮੂਸੇਵਾਲੇ ਦਾ ਸਕੈਚ ਬਣਾ ਰਿਹਾ ਹੈ। ਸੌਰਵ ਨੇ ਸਕੈਚ ਬਣਾ ਕੇ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ। ਇਸ ਸਕੈਚ ਮੇਕਿੰਗ ਦੀ ਵੀਡੀਓ ਤੁਸੀਂ ਹੇਠਾਂ ਦਿੱਤੇ ਲਿੰਕ ਤੇ ਜਿਵੇਂ ਕਿ ਕਲਿੱਕ ਕਰਕੇ ਦੇਖ ਸਕਦੇ ਹੋ। ਦੱਸ ਦਈਏ ਕਿ ਇਸ ਵੀਡੀਓ ਨੂੰ YouTube ਤੇ ਹੁਣ ਤੱਕ ਤਿੰਨ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ। ਸੌਰਵ ਜੋਸ਼ੀ ਦੇ ਇਸ ਆਰਟ ਚੈਨਲ ਤੇ ਤਿੰਨ ਪੁਆਇੰਟ ਇਕਾਹਠ ਮਿਲੀਅਨ ਸਬਸਕ੍ਰਾਈਬਰ ਜਿਹੜੇ ਨੇ ਉਹ ਨਵੇਂ ਜੁੜ ਚੁੱਕੇ ਨੇ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੇ ਕਰਕੇ ਸੌਰਵ ਜੋਸ਼ੀ ਨੂੰ ਫੋਲੋ ਵੀ ਕੀਤਾ ਹੈ ਤੇ ਸਿੱਧੂ ਮੂਸੇਵਾਲੇ ਦੇ ਕਰਕੇ ਸੌਰਵ ਜੋਸ਼ੀ ਨੂੰ ਇੰਨੀ ਵੱਡੀ ਸਕਸੈਸ ਤਾਂ ਦੇਣਾ ਕੀਤੀ ਹੈ। ਇਹ ਸਭ ਤੋਂ ਵੱਡੀ ਸਕਸੈਸ ਤਾਂ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ। ਦੱਸਣਾ ਚਾਹਾਂਗੇ, ਵੱਖੋ ਵੱਖਰੇ ਕਲਾਕਾਰਾਂ ਨੇ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀਆਂ ਦਿੱਤੀਆਂ। ਕੁਝ ਬਾਹਰ ਰਹਿੰਦੇ ਕਲਾਕਾਰਾਂ ਨੇ ਵੀ, ਜਿਸ ਤਰ੍ਹਾਂ ਬਾਲੀਵੁੱਡ ਬਾਲੀਵੁੱਡ ਦੇ ਕੁਝ ਸਿਤਾਰਿਆਂ ਨੇ ਵੀ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀਆਂ ਦਿੱਤੀਆਂ ਨੇ। ਅੱਜ ਕੱਲ੍ਹ ਸ਼ਰਧਾਂਜਲੀਆਂ ਦੇਣ ਦਾ ਜੋ ਜ਼ੋਰ ਜਿਹੜਾ ਚੱਲ ਰਿਹਾ ਹੈ, ਤੇ ਚਾਹੇ ਉਹ ਸਿੱਧੂ ਦੇ ਸਟਾਈਲ ਦੇ ਵਿੱਚ ਥਾਪੀ ਮਾਰ ਕੇ ਸ਼ਰਧਾਂਜਲੀ ਦੇਣ ਦਾ ਮਾਮਲਾ ਹੋਵੇ ਤੇ ਜਾਂ ਫਿਰ ਸਿੱਧੂ ਮੂਸੇਵਾਲੇ ਲਈ ਗੀਤ ਗਾ ਕੇ ਜਾਂ ਸਿੱਧੂ ਦਾ ਹੀ ਗੀਤ ਗਾ ਕੇ ਸਿੱਧੂ ਨੂੰ ਸ਼ਰਧਾਂਜਲੀ ਦੇਣ ਦਾ ਕਨਸੈਪਟ ਹੋਵੇ, ਉਹ ਚੀਜ਼ਾਂ ਜਿਹੜੀਆਂ ਸਾਰੀਆਂ ਵੇਖੀਆਂ ਜਾ ਸਕਦੀਆਂ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਸ਼ੁਕਰੀਆ, ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੀ। ਬਹੁਤ ਬਹੁਤ ਸ਼ੁਕਰੀਆ, ਰੱਬ ਰਾਖਾ।